ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਲਈ ਡੇਲੀ ਵੀਅਰ ਲਈ ਸਮ ਵਿੰਟਰ ਵੀਅਰ ਪਸ਼ਮੀਨਾ ਦੇ, ਜੋ ਵੀ ਤੁਸੀਂ ਸਰਦੀ ਦੇ ਵਿੱਚ ਪਹਿਨ ਸਕਦੇ ਹੋ, ਸੋ ਉਸ ਤਰ੍ਹਾਂ ਦੇ ਸੂਟਸ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਜਿਵੇਂ ਕਿ ਬਹੁਤ ਸਾਰੀ ਰਿਕੁਐਸਟ ਸੀ ਜੀ ਕਿ ਤੁਸੀਂ ਇਸ ਤਰ੍ਹਾਂ ਦੇ ਸੂਟਸ ਆ ਜਿਹੜੇ ਸਾ ਬਿਲਕੁਲ ਨਹੀਂ ਪਾਉਂਦੇ, ਸੋ ਆਪਾਂ ਕੋਸ਼ਿਸ਼ ਕੀਤੀ ਹੈ ਕਿ ਕੁਛ ਕੁ ਸੂਟ ਆਪਾਂ ਰੈਡੀ ਕਰ ਸਕੀਏ। ਸੋ ਇਹ ਸਾਰੇ ਆਰਡਰ ਦੇ ਸੂਟ ਹੈਗੇ ਆ ਜੀ, ਸਾਰੇ ਆਰਡਰ ਦੇ ਨਾਲ ਕੋਈ ਨਾ ਕੋਈ ਤਿੰਨ ਚਾਰ ਸੂਟ ਆ ਜਿਹੜੇ ਸਾਡੇ ਪਸ਼ਮੀਨਾ ਦੇ ਜਾਂਦੇ ਹੈਗੇ ਆ। ਸੋ ਆਪਾਂ ਕੋਲੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਹੁੰਦਾ, ਸੋ ਆਪਾਂ ਇਹ ਤੁਹਾਡੇ ਲਈ ਲੈ ਕੇ ਆਏ ਹਾਂ। ਔਰ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣੀ ਹੈ ਕਿ ਆਪਾਂ ਇੱਕ second channel Stylish on a budget start ਕਰ ਰਹੇ ਹਾਂ। ਸੋ ਉਹਦੇ ਉਹਦੇ ਵਿੱਚ ਵੀ ਲੇਡੀਜ਼ ਦੇ ਫੈਸ਼ਨ ਰਿਲੇਟਡ ਹੀ ਆਪਾਂ ਕੁਛ ਨਾ ਕੁਛ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ, ਕਿਉਂਕਿ ਇਹਦੇ ਵਿੱਚ ਅਗਰ ਆਪਾਂ ਜਿਵੇਂ ਸ਼ਾਲ ਹੋ ਗਏ, ਕੁਛ ਵਿੰਟਰ ਦੀਆਂ ਆਈਟਮਸ ਹੋ ਗਈਆਂ, ਸੋ ਉਹ ਆਪਾਂ ਪਾਉਣੇ ਹੈਗੇ ਆ, ਤਾਂ ਸੋ ਬਹੁਤ ਹੀ ਜ਼ਿਆਦਾ ਇਹ ਥੋੜ੍ਹਾ ਡਿਫੀਕਲਟ ਹੋ ਜਾਊਗਾ। ਉਹਦੇ ਲਈ ਆਪਾਂ ਅਲੱਗ ਹੀ ਨੰਬਰ ਹੋਊਗਾ ਜੀ, ਔਰ ਅਲੱਗ ਹੀ ਉਹਦੇ ਵਿੱਚ ਤੁਸੀਂ ਮੈਸੇਜ ਹੈ ਜਿਹੜਾ ਉਸੇ ਨੰਬਰ 'ਤੇ ਕਰਿਓ ਉਸ ਆਈਟਮ ਲਈ। ਸੋ ਜਿਵੇਂ ਕਿ ਆਪਾਂ ਸਟੋਲ ਹੈ, ਸ਼ਾਲ ਹੈ, ਇਸ ਤਰ੍ਹਾਂ ਦੇ ਆਈਟਮਸ ਆ ਜਿਹੜੇ ਆਪਾਂ ਇੱਕ ਡਿਫਰੈਂਟ ਚੈਨਲ ਹੈਗਾ, ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਹੋਊਗਾ, ਕਮੈਂਟ ਦੇ ਵਿੱਚ ਵੀ ਪਿੰਨ ਕਰ ਦਾਂਗੇ ਲਿੰਕ, ਸੋ ਉਹਨੂੰ ਸਬਸਕ੍ਰਾਈਬ ਕਰ ਲਿਓ। ਔਰ ਜਿੰਨਾ ਵੀ ਹੋ ਸਕਿਆ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਨਵੀਆਂ ਤੋਂ ਨਵੇਂ ਟ੍ਰੈਂਡ ਨਾਲ ਦੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਦੇਖਦੇ ਹਾਂ ਕਿ ਆਪਾਂ ਨੂੰ ਕਿਵੇਂ ਦਾ ਰਿਸਪੌਂਸ ਮਿਲਦਾ। ਸੋ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਵਿੰਟਰ ਦਾ ਸਟੱਫ। ਸੋ ਇਹ ਪਸ਼ਮੀਨਾ ਹੀ ਹੈਗਾ ਜੀ, ਔਰ ਜਿਹੜਾ ਇਹ ਪਸ਼ਮੀਨਾ ਅਸੀਂ ਸੌਫਟ ਵਾਲਾ ਹੀ ਲੈਂਦੇ ਹਾਂ। ਸੋ ਇਹ ਦੇਖੋ, ਇਹਦੇ ਵਿੱਚ ਆਪਾਂ ਸੈਂਟਰ ਪੈਨਲ ਬਣਾ ਕੇ ਵਿੱਚ ਫਲਾਰ ਕੀਤੇ ਹੋਏ ਆ। ਸੋ ਬਹੁਤ ਹੀ ਪਿਆਰਾ ਜਿਹੜਾ ਕਲਰ ਕੰਬੀਨੇਸ਼ਨ ਹੈ, ਔਰ ਇਹਦੇ ਬਾਜੂ ਤੇ ਇਸ ਤਰ੍ਹਾਂ ਦਾ ਸਿੰਗਲ ਫਲਾਰ ਦਿੱਤਾ ਹੋਇਆ। ਸੋ ਅਗਰ ਤੁਹਾਨੂੰ ਪਸੰਦ ਹੈ, ਤੁਸੀਂ ਇਹ ਸੂਟ ਹੈ ਜਿਹੜਾ ਓਨਲੀ ਵੀ ਲੈ ਸਕਦੇ ਹੋ, ਵਿਦ ਦੁਪੱਟਾ ਵੀ ਲੈ ਸਕਦੇ ਹੋ। ਸੋ ਉਹਦੇ ਲਈ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ, ਕਿਉਂਕਿ ਨੈਕਸਟ ਹੈਗਾ ਜੀ ਪੀਚ ਕਲਰ ਦੇ ਵਿੱਚ। ਇਹ ਜਿਹੜਾ ਪਸ਼ਮੀਨਾ ਹੈਗਾ ਉਸ ਤੋਂ ਵੀ ਸੌਫਟ ਹੈ, ਇਹ ਪਿਓਰ ਦੇ ਵਿੱਚ ਆ ਜਾਂਦਾ ਜਿਵੇਂ। ਇਹ ਦੇਖੋ ਜੀ, ਇਹ ਘੇਰੇ ਦੇ ਵਿੱਚ ਵਰਕ ਹੋਇਆ ਹੋਇਆ, ਜਿਵੇਂ ਆਪਾਂ ਵਿੰਟਰ ਵੀਅਰ ਆਪਾਂ ਸੂਟ ਪਹਿਨਦੇ ਹੈਗੇ ਆ। ਸੋ ਇਹ ਹੈਗਾ ਜੀ ਸਲਵਾਰ ਦੇ ਉੱਪਰ ਵਰਕ, ਔਰ ਇਹਦਾ ਜਿਹੜਾ ਬਾਜੂ ਵੀ ਇਸੇ ਤਰ੍ਹਾਂ ਬਣਦੇ ਆ। ਸੋ ਇਹ ਬਾਜੂ ਬਣੇ ਹੋਏ ਆ ਜੀ।
ਸੋ ਇਹ ਬਾਜੂ ਹੈ ਔਰ ਸਲਵਾਰ ਤੇ ਵੀ ਇਸੇ ਤਰ੍ਹਾਂ ਦਾ ਵਰਕ ਹੋਇਆ ਹੋਇਆ। ਇਹਦੇ ਨਾਲ ਜਿਵੇਂ ਆਪਾਂ ਮੈਟੀ ਦਾ ਦੁਪੱਟਾ ਲਾਇਆ ਹੋਇਆ ਜੀ, ਜਿਵੇਂ ਇਹ ਥੋੜ੍ਹੇ ਜਿਹੇ ਮੈਟੀ ਦੇ ਦੁਪੱਟੇ ਹੈਵੀ ਹੁੰਦੇ ਆ ਔਰ ਵਿੰਟਰ ਲਈ ਇਹ ਸਭ ਤੋਂ ਬੈਸਟ ਹੁੰਦੇ ਆ। ਸੋ ਤੁਸੀਂ ਇਸ ਤਰ੍ਹਾਂ ਦਾ ਸਟੱਫ ਲਾ ਸਕਦੇ ਹੋ। ਅਗਰ ਤੁਸੀਂ ਕਈ ਜਿਵੇਂ ਕਸਟਮਰ ਆਪਾਂ ਨੂੰ ਕਹਿੰਦੇ ਹੈਗੇ ਆ ਕਿ ਤੁਸੀਂ ਇਹਨੂੰ ਜੂਟ ਵੀ ਬੋਲਦੇ ਆ ਜੀ। ਸੋ ਇਹਦਾ ਤੁਸੀਂ ਦੇਖ ਸਕਦੇ ਹੋ, ਫੋਲ ਹੈ ਜਿਹੜੀ ਥੋੜ੍ਹੀ ਹੈਵੀ ਹੈ ਦੁਪੱਟਾ ਔਰ ਫੋਲ ਬਹੁਤ ਵਧੀਆ ਹੈਗੀ ਹੈ। ਸੋ ਸੁਪਰ ਨੈਟ ਆ ਜਿਹੜਾ ਸਰਦੀ ਦੇ ਸੂਟਾਂ ਨਾਲ ਜਿਵੇਂ ਆਪਾਂ ਨਹੀਂ ਲਗਾਉਂਦੇ ਹੈਗੇ ਜੀ, ਸੋ ਤੁਸੀਂ ਟਰਾਈ ਕਰਿਆ ਕਰੋ ਕਿ ਉਸ ਤਰ੍ਹਾਂ ਦੇ ਹੈਵੀ ਦੁਪੱਟੇ ਅਗਰ ਤੁਸੀਂ ਚਨੌਨ ਤੋਂ ਹਟ ਕੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਦਾ ਦੁਪੱਟਾ ਜਿਹੜਾ ਲੈ ਸਕਦੇ ਹੋ। ਸੋ ਇਹ ਆਰਡਰ ਦੇ ਹੀ ਸਾਰੇ ਜੀ ਆਪਣੇ ਕੋਲੇ ਆਰਡਰ ਦੇ ਹੀ ਸੂਟਸ ਹੈਗੇ ਆ। ਸੋ ਇਹ ਗ੍ਰੀਨ ਹੈ ਜੀ, ਪਸ਼ਮੀਨੇ ਦੇ ਵਿੱਚ ਇਸ ਤਰ੍ਹਾਂ ਸੇਮ ਡਿਜ਼ਾਈਨ ਬਣਿਆ ਹੋਇਆ। ਇਹ ਵੀ ਬਹੁਤ ਵਧੀਆ ਵਾਲਾ ਪਸ਼ਮੀਨਾ ਹੈ ਜੀ, ਕਿਉਂਕਿ ਅਲੱਗ-ਅਲੱਗ ਜਿਹੜੇ ਆਰਡਰ ਦੇ ਵਿੱਚ ਆਣੇ ਹੁੰਦੇ ਆ ਸੂਟ। ਸੋ ਇਹ ਵੀ ਪਸ਼ਮੀਨਾ ਜੀ ਸੌਫਟ ਵਾਲਾ। ਸੋ ਇਹ ਲੈ ਸਕਦੇ ਹੋ ਤੁਸੀਂ, ਕਿਉਂਕਿ ਇਹ ਆਪਾਂ ਥੋੜ੍ਹਾ ਵੈਸੇ ਰੈਡੀ ਕੀਤਾ ਹੋਇਆ। ਸੋ ਆਪਾਂ ਨੈਕਸਟ ਵੀ ਤੁਹਾਡੇ ਲਈ ਹਫਤੇ ਦੇ ਵਿੱਚ ਇੱਕ ਵੀਡੀਓ ਆਪਾਂ ਤੁਹਾਨੂੰ ਜ਼ਰੂਰ ਪਸ਼ਮੀਨੇ ਦੀ ਇਸ ਤਰ੍ਹਾਂ ਦਿਆ ਕਰਾਂਗੇ। ਸੋ ਇਹਦੇ ਬਾਟਮ ਤੇ ਵਰਕ ਨਹੀਂ ਹੈਗਾ ਜੀ, ਓਨਲੀ ਸ਼ਰਟ ਵਰਕ ਹੀ ਹੈਗਾ ਔਰ ਬਾਜੂ ਤੇ। ਸੋ ਇਹ ਕੋਟਰੇਜ ਹੈ ਜੀ, ਸੌਫਟ ਵਾਲੀ ਕੋਟਰੇਜ ਹੈ। ਸੋ ਤੁਸੀਂ ਇਸ ਤਰ੍ਹਾਂ ਦੇ ਫੈਬਰਿਕ 'ਚ ਵੀ ਜਾ ਸਕਦੇ ਹੋ, ਕਿਉਂਕਿ ਜਦੋਂ ਜਿਹੜੀ ਪੁਰਾਣੀ ਕੋਟਰੇਜ ਆਉਂਦੀ ਸੀ ਉਹ ਥੋੜ੍ਹੀ ਜਿਹੀ ਹੈਵੀ ਸੀਗੀ। ਸੋ ਇਹ ਸੌਫਟ ਹੈ ਥੋੜ੍ਹੀ ਜਿਹੀ। ਸੋ ਤੁਸੀਂ ਇਸ ਤਰ੍ਹਾਂ ਦੇ ਸਟੱਫ 'ਚ ਵੀ ਜਾ ਸਕਦੇ ਹੋ। ਔਰ ਇੱਕ ਸਟੱਫ ਹੈਗਾ ਜੀ, ਲਾਈਨਿੰਗ ਲਗਾ ਕੇ ਹੀ ਬਣਦਾ, ਪਰ ਥੋੜ੍ਹਾ ਸਰਦੀ ਲਈ ਹੈਗਾ। ਇਹ ਦੇਖੋ, ਇਹਦੇ ਵਿੱਚ ਖਾਦੀ ਟਾਈਪ ਇਹਦਾ ਸਟੱਫ ਹੈ, ਸ਼ਾਈਨ ਵੀ ਹੈ। ਔਰ ਸਰਦੀ ਲਈ ਅਗਰ ਤੁਸੀਂ ਥੋੜ੍ਹੇ ਬਹੁਤ ਫੰਕਸ਼ਨ ਲਈ ਬਣਾਉਣਾ ਚਾਹੁੰਦੇ ਹੋ ਤਾਂ ਸਿੰਥੈਟਿਕ ਦੇ ਵਿੱਚ ਇਹ ਬਹੁਤ ਵਧੀਆ ਚੀਜ਼ ਹੈ। ਸਿੰਥੈਟਿਕ ਵੀ ਨਹੀਂ ਕਹਿ ਸਕਦੇ, ਸ਼ਾਈਨ ਹੈ ਪਰ ਹੈ ਕਾਟਨ ਔਰ ਹੈ ਵੀ ਇਹ ਥੋੜ੍ਹਾ ਹੈਵੀ ਹੈ, ਮਤਲਬ ਵੂਲਨ ਦੇ ਵਿੱਚ ਤਾਂ ਨਹੀਂ ਹੈਗਾ, ਬਟ ਇਹ ਤੁਸੀਂ ਪਾ ਸਕਦੇ ਹੋ, ਇਹਨੂੰ ਲਾਈਨਿੰਗ ਲਗਾ ਕੇ ਸਵਾਓਗੇ। ਔਰ ਇਹਦੇ ਵਿੱਚ ਜਿਹੜੀ ਕਲਰ ਚਾਰਟ ਹੈਗਾ ਜੀ, ਉਹ ਵੀ ਬਹੁਤ ਵਧੀਆ ਹੈਗਾ ਕਲਰ ਚਾਰਟ। ਮੈਂ ਇੱਕ ਜਿਵੇਂ ਪਿੱਛੇ ਜਿਹੇ ਰੀਲ ਪਾਈ ਸੀ, ਸੋ ਮੇਰੇ ਲਈ ਸਕਿਨ ਕਲਰ ਦੇ ਉੱਪਰ ਗ੍ਰੀਨ ਵਰਕ ਸੀ, ਸੋ ਸੇਮ ਸਟੱਫ ਸੀ ਜੀ ਇਹ। ਕਾਫੀ ਆਪਾਂ ਨੂੰ ਇਨਕੁਆਇਰੀਜ਼ ਵੀ ਆਈਆਂ ਸੀਗੀਆਂ। ਸੋ ਇਹ ਤੁਸੀਂ ਪਾਰਟੀ ਵੀਅਰ ਬਣਾ ਸਕਦੇ ਹੋ ਥੋੜ੍ਹਾ ਜਿਹਾ ਵਰਕ ਕਰਕੇ, ਸਰਦੀ ਲਈ ਇਹ ਬੈਸਟ ਆ, ਕਿਉਂਕਿ ਆਪਣੇ ਕੋਲ ਇੱਕ ਹੀ ਸਟੱਫ ਸੀਗਾ ਜਿਹੜਾ ਹੈਵੀ ਆ ਪਸ਼ਮੀਨਾ ਸਰਦੀ ਲਈ। ਸੋ ਠੰਡ ਵੀ ਜਿਵੇਂ ਬਹੁਤ ਜ਼ਿਆਦਾ ਹੋ ਜਾਂਦੀ ਹੈ, ਸੋ ਪਾਰਟੀ ਵੀਅਰ ਸਟੱਫ ਇਹ ਆਪਾਂ ਸਿੰਥੈਟਿਕ 'ਚ ਨਹੀਂ ਜਾਣਾ ਚਾਹੁੰਦੇ ਹੁੰਦੇ ਜਦੋਂ, ਤਾਂ ਤੁਸੀਂ ਇਸ ਤਰ੍ਹਾਂ ਦਾ ਸਟੱਫ ਆ ਜਿਹੜਾ ਯੂਜ਼ ਕਰ ਸਕਦੇ ਹੋ। ਸੋ ਇਹ ਹੈਗਾ ਜੀ ਕੋਟਰੇਜ, ਜਿਵੇਂ ਸਕਿਨ ਬਾਟਮ ਹੈਗੀ ਆ ਔਰ ਬਲੈਕ ਆ ਜਿਹੜਾ, ਇਸ ਤਰ੍ਹਾਂ ਸ਼ਰਟ ਬਣਾ ਸਕਦੇ ਹੋ। ਬਹੁਤ ਹੀ ਸੌਫਟ ਹੈ ਜੀ ਇਹ। ਦੇਖੋ, ਇਸ ਤਰ੍ਹਾਂ ਵਰਕ ਵੀ ਕਰਵਾ ਸਕਦੇ ਹੋ। ਇੱਕ ਇਹਦੇ ਵਿੱਚ ਆਪਾਂ ਬਲੈਕ ਕਲਰ ਲਿਆ ਹੈਗਾ, ਸੋ ਇਹ ਵੀ ਬਹੁਤ ਹੀ ਜ਼ਿਆਦਾ ਬੈਸਟ ਹੈ। ਇਸ ਤਰ੍ਹਾਂ ਔਰ ਇਸ ਤਰ੍ਹਾਂ ਪਸ਼ਮੀਨੇ ਦਾ।
ਇਹ ਵੀ ਪ੍ਰਿੰਟ ਬਹੁਤ ਬੈਸਟ ਹੈ। ਸੋ ਆਪਾਂ ਇਹਦੇ ਨਾਲ ਪਲੇਨ ਬਾਟਮ ਪਸ਼ਮੀਨੇ ਦੀਆਂ ਲਈਆਂ ਤਾਂ ਜੋ ਉਹਦੇ ਤੇ ਵਰਕ ਕਰਕੇ ਇਹਨੂੰ ਸਟਾਈਲਿਸ਼ ਬਣਾ ਸਕੀਏ। ਸੋ ਇਹ ਸੀ ਜੀ ਆਪਣੇ ਕੁਝ ਸੂਟਸ। ਇਹਨਾਂ ਦੇ ਪ੍ਰਾਈਸ ਡਿਫਰੈਂਟ ਡਿਫਰੈਂਟ ਹੈ ਜੀ, ਸੋ ਮੈਨੂੰ ਦੇਖਣੇ ਪੈਣਗੇ। ਸੋ ਵੀਡੀਓ ਦੇ ਵਿੱਚ ਕਈ ਵਾਰ ਕੀ ਹੁੰਦਾ ਕਿ ਕਨਫਿਊਜ਼ਨ ਹੋ ਜਾਂਦੀ ਹੈ। ਜਦੋਂ ਤੁਸੀਂ ਮੈਸੇਜ ਕਰਦੇ ਹੋ, ਮੈਂ ਤੁਹਾਨੂੰ ਚੈੱਕ ਕਰਕੇ ਪ੍ਰਾਈਸ ਜ਼ਰੂਰ ਮੈਂਸ਼ਨ ਕਰਦੀ ਹਾਂ। ਅਤੇ ਸਾਰਿਆਂ ਨੂੰ ਪਤਾ ਹੈ ਜੀ, ਰੇਟ ਸਾਰੇ ਕਿਤੇ ਸੇਮ ਫੈਬਰਿਕ ਹੁੰਦਾ, ਸਾਰਿਆਂ ਨੂੰ ਪ੍ਰਾਈਸ ਦਾ ਪਤਾ ਹੁੰਦਾ। ਸੋ ਉੱਨੀ ਇੱਕੀ ਦਾ ਫਰਕ ਹੁੰਦਾ, ਸੌ ਦੋ ਸੌ ਦਾ, ਕਿਉਂਕਿ ਕੁਆਲਿਟੀਜ਼ ਵਾਈਜ਼ ਫਰਕ ਪੈ ਜਾਂਦਾ। ਸੋ ਜੀ, ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ ਇਹ ਸੂਟਸ। ਔਰ ਆਪਾਂ ਫਿਰ ਤੁਹਾਨੂੰ ਦੱਸਦੇ ਹਾਂ ਕਿ ਆਪਣੇ ਨਵੇਂ channel stylish on a budget ਨੂੰ ਸਬਸਕ੍ਰਾਈਬ ਕਰੋ। ਨਵੇਂ ਨਵੇਂ ਸਟਾਈਲ ਦੀ ਵਿੰਟਰ ਵੀਅਰ, ਬੈਗ, ਪਰਸਿਸ, ਸੋ ਆਪਾਂ ਲੈ ਕੇ ਆਵਾਂਗੇ ਅੱਗੇ ਤੁਹਾਡੇ ਲਈ। ਸੋ ਤੁਸੀਂ ਉੱਥੇ ਜਾ ਕੇ ਨਵੀਆਂ ਨਵੀਆਂ ਚੀਜ਼ਾਂ ਨੂੰ ਦੇਖ ਸਕਦੇ ਹੋ। ਸੋ ਜੀ, ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਡਿਜ਼ਾਈਨ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.